ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਤੇ ਪਹਿਲੀ ਵੀਡੀਓ ਬਣਾਉਣ ਲੱਗੇ ਬਾਈ ਹੋਣਾਂ ਦੀ। ਵਪਾਰ ਦਾ ਕੰਮ ਕਰਦੇ ਬਾਈ ਹੋਣੀ ਤੇ ਮਾਲ ਉਧਰੋਂ ਲੈ ਕੇ ਆਉਂਦੇ ਆ, ਹਰਿਆਣੇ ਤੋਂ ਵੀ ਆਉਂਦਾ ਮਾਲ, ਚਲੋ ਲੋਕਲ ਵੀ ਲੈਂਦੇ ਆ, ਚੰਗੀ ਚੰਗੀ ਝੋਟੀ ਲੈ ਕੇ ਆਉਂਦੇ ਆ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ ਕਿ ਅੱਜ ਵਾਲਾ ਕੀ ਪ੍ਰਾਈਸ ਹੈ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਬਾਈ ਜੀ ਰਿਕਵੈਸਟ ਕਰਨ ਵੱਲੋਂ ਇੱਥੇ ਆ ਕੇ ਚਵਾਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰ ਦਿਆ ਕਰੋ, ਚਲੋ ਗਾਂਹ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਬਹੁਤ ਬਹੁਤ ਸੰਦੀਪ ਸਾਹਿਬ, ਤੁਹਾਡਾ ਸਵਾਗਤ ਜੀ।
ਚਲੋ, ਵਪਾਰ ਕਰਦੇ ਜੀ?
ਮੁਬਾਰਕਾਂ ਬਹੁਤ ਬਹੁਤ ਜੀ।
ਠੀਕ ਹੈ, ਵਪਾਰ ਕਰਦੇ ਮੈਂ ਕਿਹਾ ਬਾਬਾ ਜੀ?
ਹਾਂਜੀ, ਵਪਾਰ ਕਰਦੇ ਹਾਂ ਜੀ।
ਵਾਹਵਾ ਟਾਈਮ ਹੋ ਗਿਆ ਜੀ ਕਰਦੇ ਨੇ?
ਹਾਂਜੀ, 25-30 ਸਾਲ ਹੋ ਗਏ ਜੀ ਵਪਾਰ ਕਰਦੇ ਨੇ।
ਅੱਛਾ, ਪਹਿਲੋਂ ਕੀ ਕਰਦੇ ਰਹੇ ਜੀ?
ਹਾਂਜੀ, ਪਹਿਲਾਂ ਤੋਂ ਕਰਦੇ ਜੀ।
ਪਹਿਲੋਂ ਕੀ ਕਰਦੇ ਰਹੇ ਮੈਂ ਕਿਹਾ?
ਪਹਿਲਾਂ ਫੌਜ ਚੋਂ ਪੈਨਸ਼ਨ ਆਏ ਜੀ।
ਅੱਛਾ।
ਹਾਂਜੀ, ਆਰਮੀ ਚੋਂ ਪੈਨਸ਼ਨ ਆਏ ਜੀ।
ਫੌਜੀ ਸਾਹਿਬ ਤੁਸੀਂ ਵੀ?
ਹਾਂਜੀ, ਹੌਲਦਾਰੀ ਪੈਨਸ਼ਨ ਆਏ ਜੀ।
ਠੀਕ ਆ।
25 ਸਾਲ ਨੌਕਰੀ ਕਰਕੇ।
ਉਦੋਂ ਫਿਰ ਇਹੀ ਕੰਮ ਕਰ ਲਏ ਜੀ?
ਹਾਂਜੀ, ਬਾਅਦ ਚ ਫਿਰ ਇਹਨਾਂ ਮਹੀਆਂ ਨਾਲ ਪਿਆਰ ਪੈ ਗਿਆ, ਪਹਿਲਾਂ ਵੀ ਪਿਆਰ ਸੀ ਥੋੜ੍ਹਾ ਥੋੜ੍ਹਾ।
ਹਾਂਜੀ ਹਾਂਜੀ।
ਤੇ ਫਿਰ ਆ ਕੇ ਇਹਨਾਂ ਨੂੰ ਮਾਲ ਨਾਲ ਪਿਆਰ ਪਾ ਲਿਆ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਫੌਜੀ ਸਾਹਿਬ, ਬਾਹਰੋਂ ਜਾਂਦਾ ਮਾਲ?
ਹਾਂਜੀ, ਬਾਹਰੋਂ ਮਾਲ ਲਿਆਉਂਦੇ ਜੀ।
ਕਿਹੜੀ ਕਿਹੜੀ ਜਗ੍ਹਾ ਤੋਂ ਜੀ?
ਹਰਿਆਣੇ ਚੋਂ ਲਿਆਉਂਦੇ ਜੀ।
ਮਾਲ ਤੋਂ ਲੈ ਕੇ ਆਉਂਦੇ ਆ?
ਹਾਂਜੀ, ਮਾਲ ਉੱਧਰੋਂ ਲੈ ਕੇ ਆਉਂਦੇ ਹਾਂ ਸਰਸਿਓਂ ਜੀ।
ਚੰਗੀ ਚੰਗੀ ਝੋਟੀ ਲੈ ਕੇ ਆਉਂਦੇ।
ਚੰਗੀ ਚੰਗੀ ਝੋਟੀ ਲਿਆਉਂਦੇ ਆ ਜੀ।
ਚਲੋ, ਲੋਕਲ ਵੀ ਲੈ ਲੈਂਦੇ ਆ।
ਹਾਂਜੀ, ਚੰਗੀ ਚੰਗੀ ਦਾ ਸ਼ੌਂਕ, ਚੰਗੀ ਅੱਜ ਕੱਲ੍ਹ ਵਿਕਦੀ ਹੈ ਜੀ, ਮਾੜੀ ਵਿਕਦੀ ਨਹੀਂ ਜੀ।
ਹਾਂ, ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਚੰਗੇ ਮਾਲ ਦੀ ਕਦਰ ਹੈ ਜੀ।
ਤੇ ਕਿੰਨੇ ਝੋਟੀਆਂ ਸੇਲ ਹੈ ਜੀ ਅੱਜ?
ਹਾਂਜੀ ਹਾਂਜੀ। ਪੰਜ ਝੋਟੀਆਂ ਜੀ।
ਪੰਜ।
ਹਾਂਜੀ।
ਗਾਂ ਨਹੀਂ ਖਰੀਦਦੇ?
ਹਾਂਜੀ, ਗਾਂ ਵੀ ਕਦੇ ਕਦੇ ਲੈ ਲਈਦੀ, ਅੱਜ ਗਾਂ ਨਹੀਂ ਕੋਈ।
ਗਾਂ ਨਹੀਂ ਖਰੀਦਦੇ ਗਾਂ? ਚੰਗੀ ਲੈ ਲੈਂਦੇ ਆ।
ਹਾਂਜੀ, ਚੰਗੀ ਵਧੀਆ ਜੀ ਹੋਵੇ ਤਾਂ ਉਹ ਲੈ ਲਈਦੀ ਜੀ।
ਚਲੋ ਫੌਜੀ ਸਾਹਿਬ, ਐਡਰੈਸ ਬੋਲੋ ਜੀ ਫਿਰ ਆਪਣਾ।
ਹਾਂਜੀ।
ਐਡਰੈਸ ਬੋਲੋ, ਨਾਮ ਤੁਹਾਡਾ?
ਨਾ ਗੁਰਨਾਮ ਸਿੰਘ ਨਾਂ ਜੀ, ਫੌਜੀ ਗੁਰਨਾਮ ਸਿੰਘ, ਪਿੰਡ ਤਿੰਮੋਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਆ। ਠੀਕ ਆ। ਠੀਕ ਆ। ਠੀਕ ਆ। ਫੋਨ ਨੰਬਰ ਤੁਹਾਡਾ?
98147 18792।
ਇੱਕ ਵਾਰੀ ਫਿਰ ਬੋਲੋ।
98147 18792।
ਠੀਕ ਆ।
ਹਾਂਜੀ, ਕਰੋ ਜੀ।
ਚਲੋ ਕਰੀ ਸ਼ੁਰੂ ਜੀ, ਆ ਜਾਓ ਫਿਰ, ਦੱਸੋ।
ਹਾਂਜੀ, ਇਹਦਾ ਦੂਜਾ ਸੂਆ ਜੀ।
ਇਹ ਸੂਆ ਜੀ? ਦੂਜਾ ਸੂਆ,
ਹਾਂਜੀ, ਦੂਜੇ ਸੂਏ ਸੂਈ, ਛਿੱਗੀ ਦੰਦੀ ਆ ਜੀ।
ਛੇ ਦੰਦ ਦਾ।
ਹਾਂ, ਛੇ ਦੰਦ ਆ ਜੀ।
ਠੀਕ ਆ।
ਕੱਟੀ ਮਗਰ ਆ ਜੀ ਇਹਦੇ, ਤੇ 4 ਦਿਨ ਸੂਈ ਨੂੰ ਹੋਏ ਜੀ ਇਹਨੂੰ।
ਠੀਕ ਆ। ਉਧਰੋਂ ਆਈ ਇਹ?
ਹਾਂਜੀ, ਉਧਰੋਂ ਆਈ ਹੈ ਜੀ।
ਤੇ ਫੌਜੀ ਸਾਹਿਬ, ਸਹੀ ਤੋਂ ਦੱਸਣਾ ਬਿਲਕੁਲ ਜਿੰਨਾ ਦੁੱਧ ਹੈਗਾ।
ਸਹੀ ਦੁੱਧ ਜਿਹੜਾ, ਦੁੱਧ ਭਾਵੇਂ 15 ਲੀਟਰ ਖਵਾ ਲਓ ਜੀ, ਇਹਦਾ 13 ਕੰਡੇ ਵਾਲਾ ਮਿਣ ਕੇ ਦਿਆਂਗੇ।
ਹਾਂਜੀ, 13 ਕੰਡੇ ਵਾਲਾ।
ਹਾਂਜੀ, 13 ਕੰਡੇ ਵਾਲਾ ਮਿਣ ਕੇ ਦਿਆਂਗੇ, ਉਹਦਾ ਭਾਵੇਂ 15 ਖਵਾ ਲਓ।
ਠੀਕ ਆ। ਤੇ ਖੋਲੋ ਬਾਈ ਜੀ ਫਿਰ। ਲੋ ਜੀ, ਵੇਖੋ ਸੋਹਣੀ ਝੋਟੀ ਆ ਤੇ ਜੈਡ ਬਲੈਕ ਝੋਟੀ ਹੈ ਜੀ।
ਹਾਂਜੀ,
ਆ ਵੇਖੋ ਨਸਲ ਪੂਰੀ ਝੋਟੀ ਦੇ, ਦੇਖੋ ਚੈੱਕ ਕਰੋ। ਬਾਹਰ ਨੂੰ ਲੈ ਚਲੋ ਜੀ। ਚਵਾ ਪਸਮਾ ਬਿਲਕੁਲ ਵਧੀਆ।
ਆਹ ਸਮਾਂ ਉੱਤੇ ਬਿਲਕੁਲ ਬਹੁਤ ਵਧੀਆ।
ਫੌਜੀ ਸਾਹਿਬ, ਐ ਕਿਸੇ ਨੇ ਕਟਿੰਗ ਕੁਟਿੰਗ ਕੀਤੀ ਜਾਂ ਮੇਲੇ ਲੈ ਕੇ ਆਉਂਦਾ ਕੋਈ? ਹੈ ਜੀ, ਮੇਲੇ ਮੂਲੇ ਤੋਂ ਨਾ ਇਹ ਝੋਟੀ ਕਿਤੇ?
ਨਹੀਂ ਜੀ, ਨਹੀਂ।
ਮੈਂ ਕਟਿੰਗ ਕੁਟਿੰਗ ਕੀਤੀ ਨਾ, ਸੋਹਣੀ ਬਣਾਈ ਆ।
ਨਹੀਂ, ਉਹ ਇਹਨਾਂ ਉਦਾਂ ਹੀ ਗਲਤੀ, ਪਰ ਚੰਗੀ ਤਰ੍ਹਾਂ ਨਹੀਂ ਕੀਤੀ, ਪਰ ਮੈਂ ਉਧਰ ਦੀ ਇੱਕ ਤਰ੍ਹਾਂ ਦੀ।
ਹਾਂ ਨਾ,
ਅੱਜ ਦੇ ਬਾਅਦ ਨੂੰ ਦੁੱਧ ਦਊਗੀ।
ਨਹੀਂ, ਮੈਂ ਉਧਰ, ਤੁਸੀਂ ਉਧਰੋਂ ਲੈ ਕੇ ਨਹੀਂ ਇੱਧਰੋਂ ਲਈ ਆ?
ਉਧਰੋਂ ਲਈ ਆ।
ਅੱਛਾ, ਉਧਰੋਂ ਲਈ ਆ।
ਉਧਰੋਂ ਲਈ ਆ, ਕਿਸੇ ਨੇ ਕਟਿੰਗ ਕੀਤੀ ਆ, ਕਿਸੇ ਨੇ ਕੀਤੀ, ਚੰਗੀ ਤਰ੍ਹਾਂ ਨਹੀਂ ਕੀਤੀ।
ਠੀਕ, ਇੱਕ ਮਿੰਟ ਖੜੋ ਇੱਥੇ, ਇੱਕ ਮਿੰਟ ਮਾੜਾ, ਮੈਂ ਇੱਕ ਮਿੰਟ ਘੁਮਾਓ ਮਸਲ, ਮਾੜਾ ਘੁਮਾਓ, ਘੁਮਾਓ ਮਾੜਾ ਜਿਹਾ ਮੂੰਹ ਮਾ ਦਿਖਾਓ।
ਅੱਜ ਦੇ ਬਾਅਦ ਨੂੰ ਝੋਟੀ ਦੁੱਧ ਦਊਗੀ 18-19 ਲੀਟਰ।
18-19 ਕਿਲੋ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹਾਂ, ਅੱਜ ਦੇ ਬਾਅਦ ਨੂੰ। ਅੱਜ ਤੇ ਬਹੁਤੀ ਤਿਆਰ ਹੀ ਹੋਈ ਹੈ।
ਲਿਆਓ। ਬੱਚਾ ਮਗਰ ਕੀ ਹੈ ਜਿਹਦੇ?
ਮਗਰ ਕੱਟੀ ਜੈਡ ਬਲੈਕ ਦੀ ਉਹ।
ਚਲੋ ਲੈ ਜਾਓ, ਹੁਣ ਲੈ ਚਲੋ। ਲਓ ਚੈੱਕ ਕਰੋ ਦੀ ਸੋਹਣੀ ਝੋਟੀ ਆ, ਐ ਜੈਡ ਬਲੈਕ ਕਾਲੀ ਸ਼ਾਹ। ਬਾਕੀ ਚਲੋ ਦੁੱਧ ਜਿਹੜਾ ਫਿਲਹਾਲ ਜਿੰਨਾ ਹੈਗਾ ਜੀ, ਠੀਕ ਆ।
ਕੱਟੀ ਵਿਖਾ ਦਿਓ।
ਆਹ ਵਾਲੀ ਕਹਿੰਦੇ ਨਾ ਜੀ, ਕੱਟੀ ਵੀ ਕਾਲੀ ਸ਼ਾਹ।
ਕੱਟੀ ਜੈਡ ਬਲੈਕ।
ਤੇ ਨਾਲੋਂ ਨਾਲ ਹੈ ਜੀ ਪੰਜ
ਤੋਰੋ ਜੀ, ਤੋਰੋ, ਲੈ ਚਲੋ। ਬੰਦ ਬੰਦ ਹੋਇਆ। ਰੇਟ ਵੀ ਓਨਾ ਕੁ ਰੱਖਣਾ, ਘਟਾਉਣ ਵਧਾਉਣ ਵਾਲੇ ਜੇ ਆਪਾਂ ਜਿੰਨਾ ਹੈਗਾ।
ਇਹਨੇ ਜੀ ਆਪਾਂ ਜਾਇਜ਼ ਰੇਟ ਰੱਖਾਂਗੇ ਜੀ, ਆਪਾਂ ਨੂੰ ਜ਼ਿਆਦਾ ਕਮਾਈ ਨਾਲ ਨਹੀਂ, ਆਪਾਂ ਨੂੰ ਭਰਾਵਾਂ ਨਾਲ ਮਿਲਣ ਵਰਤਣਾ ਚਾਹੀਦਾ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਮਾਈ ਥੋੜੀ ਹੋ ਜੂ, ਕੋਈ ਗੱਲ ਨਹੀਂ ਜੀ। ਪਹਿਲੀ ਵੀਡੀਓ ਅਸੀਂ ਪਾਉਣ ਲੱਗੇ, ਪਹਿਲਾਂ ਮਾਲ ਇੱਦਾਂ ਵੇਚਦੇ ਹਾਂ ਜੀ, ਤੇ ਜਾਇਜ਼ ਕਮਾਈ ਕਰਾਂਗੇ ਜੋ ਜੀ।
ਆ ਬਸ, ਬਿਲਕੁਲ ਬਿਲਕੁਲ ਫੌਜੀ ਸਾਹਿਬ, ਬਿਲਕੁਲ।
ਹਾਂਜੀ ਹਾਂਜੀ, ਮੁੱਲ ਭਾਵੇਂ 1.5 ਲੱਖ ਕਰਾ ਲਓ ਜੀ, ਤੇ 1.35 ਦੀ ਦੇ ਦਾਂਗੇ ਝੋਟੀ ਜੀ।
ਹਾਂਜੀ, ਪੱਕਾ ਹੀ ਮੰਨ ਕੇ ਛੋਟ ਕਰੋਗੇ?
ਹਾਂਜੀ, ਕੋਈ ਨਹੀਂ, ਛੋਟ ਕਰਾਂਗੇ ਜੀ, ਮਾਨਤਾਨ ਕਰਾਂਗੇ ਭੈਣ ਭਰਾਵਾਂ ਦਾ,
ਮਾਂ ਤਨ ਕਰ ਦਾਂਗੇ।
ਕਿੰਨੀ ਕਰੋਗੇ?
ਜਿੰਨਾ ਮਾਨਤਾ ਹੋਊਗਾ। ਪੰਜ ਛੋਟ ਕਰ ਦਾਂਗੇ, 1.30 ਦੀ ਦੇ ਦਾਂਗੇ ਜੀ।
1.30 ਦੀ।
ਹਾਂ, 1.30 ਦੀ।
ਹੋਰ ਹੋ ਜਾਊਗਾ ਮੌਕੇ ਤੇ।
ਹਾਂਜੀ, ਕੋਈ ਨਹੀਂ, ਮਾਨਤਾਨ ਹੋਊਗਾ ਜੀ।
ਚਲੋ ਆ ਜਾਓ ਕਰਾਂ ਦੀ, ਇੱਧਰ ਆਓ। ਇਹ ਗੱਭਣ ਜੀ,
ਇਹ ਸੂਈ ਆ ਜੀ,
ਦੁੱਧ ਕਿੰਨਾ ਥੱਲੇ?
ਇਹਦੇ ਥੱਲੇ ਦੁੱਧ 10 ਲੀਟਰ ਜੀ।
ਅੱਛਾ,
ਇਹਨੂੰ 4 ਦਿਨ ਸੂਈ ਨੂੰ ਹੋਏ ਜੇ, ਬੋਲੇ ਤੇ ਆ ਜੀ।
ਬੋਲੇ ਜੇ ਆ।
ਹਾਂਜੀ, ਬੋਲੇ ਤੇ ਆ।
ਤੇ ਦੂਜਾ ਸੂਆ?
ਇਹਦਾ ਪਹਿਲਾ ਸੂਆ, ਛਿੱਗੀ ਦੰਦੀ ਆ ਜੀ।
ਪਹਿਲਾ
ਅੱਛਾ, ਪਹਿਲਾ ਸੂਆ ਹੀ ਆ।
ਹਾਂਜੀ, ਪਹਿਲਾ ਸੂਆ ਇਹਦਾ।
ਇਹ ਵੀ ਉਧਰ ਹੀ ਆਈ ਆ।
ਹਾਂਜੀ, ਇਹ ਵੀ ਉਧਰੋਂ ਆਈ ਆ ਜੀ।
ਤੇ ਖੋਲੀ ਬਾਈ ਜੀ ਨੂੰ ਵੀ ਆਪਾਂ।
ਇਹ ਪਲਰੂਨ ਕੱਟੀ ਆ, ਪਹਿਲਾ ਸੂਆ ਵਾ, ਅਜੇ ਮਤਲਬ ਸਾਫ ਹੀ ਕੀਤੀ, 10 ਲੀਟਰ ਧਾਰਾਂ ਇਹਦੇ
ਪਹਿਲਾ ਸੂਏ ਪਲੂਣ ਕੱਟੀ ਆ। ਠੀਕ ਆ, ਪਰ ਬਾਕੀ ਝੋਟੀ ਵੀ ਬੜੀ ਸੋਹਣੀ ਆ। ਦੇਖੋ ਵੱਡੀ ਝੋਟੀ ਪੂਰੀ, ਇਹ ਵੀ ਜੈਡ ਬਲੈਕ ਹੀ ਆ।
ਜੱਟ ਬਲੈਕ ਬਿਲਕੁਲ ਮਈਆਂ ਸਭ ਜੱਟ ਬਲੈਕ ਦੀਆਂ
ਵਾਹ ਜੀ ਵਾਹ। ਸਰ ਨਹੀਂ ਮਈਆਂ ਤੁਹਾਡੀਆਂ ਕਹਿੰਦੇ ਘੁਮਾਉਂਦੀਆਂ। ਮਾਲ ਫਿਰ ਬਹੁਤ ਚੰਗਾ ਲੈਂਦੇ ਜੀ।
ਮਾਲ ਬਹੁਤ ਵਧੀਆ ਲਈ ਆ ਜੀ, ਮਾਲ ਇਸ ਤੋਂ ਵੀ ਉੱਤੇ ਲਈਦਾ, ਇਸ ਤੋਂ ਵੀ ਉੱਤੇ ਮਾਲ ਲੈ ਆਉਂਦਾ ਆਪਣੇ ਕੋਲ।
ਹਾਂਜੀ,
20 20 25 25 ਲੀਟਰ ਵਾਲੀਆਂ ਮੱਝਾਂ ਆਪਣੇ ਕੋਲ ਆਉਂਦੀਆਂ।
ਅੱਛਾ, ਇਦੂ ਆ ਜਾਓ। ਬੱਲੇ ਬੱਲੇ ਬੱਲੇ, ਫਿਰ ਤਾਂ ਅੱਤ ਕਰਾਈ ਛੱਡੀ ਤੁਸੀਂ ਤਾਂ।
ਹਾਂਜੀ ਹਾਂਜੀ
25 ਲੀਟਰ ਮੈਂ ਆਈ ਆਪਣੇ ਕੋਲ।
ਹਾਂਜੀ ਹਾਂਜੀ।
ਇਹ ਕਿੰਨੇ ਵੇਚੀ ਜੀ ਫਿਰ ਉਹ?
ਉਹ ਵੇਚੀ ਆਪਾਂ ਜੀ 2 ਲੱਖ ਦੀ। ਵੇਚਣ ਵਾਲੇ ਬੰਦੇ ਨੇ ਖੜੀ, ਵਪਾਰੀ ਨੇ, ਉਹਨੇ ਗਾਂਹ ਮੁੜ ਕੇ ਫੇਰ ਜਾ ਕੇ 2.5 ਲੱਖ ਦੀ ਵੇਚੀ।
ਹਾਂ, ਚੰਗਾ। ਅੱਛਾ, ਠੀਕ।
ਆਹ ਵੇਖੋ ਜੀ, ਨਸਲਾਂ ਦਾ ਮੁੱਲ ਹੁੰਦਾ ਜੀ ਛਿੱਗੀ ਦੰਦੀ।
ਹੂੰ ਹੂੰ
ਉਧਰ ਦਾ ਮਾਲ ਆ, ਉਧਰ ਦਾ ਮਾਲ ਦਾ ਨਜ਼ਾਰਾ ਹੀ ਵੱਖਰਾ ਵਾ।
ਫੌਜੀ ਸਾਹਿਬ ਫਾਦਰ ਆਪਣੇ?
ਹਾਂਜੀ
ਠੀਕ ਆ। ਬਾਕੀ ਇੱਕ ਸਾਡੇ ਕੋਲ ਫੌਜੀ ਬਹੁਤ ਆ ਗਏ ਆ, ਹਨਾ ਜੀ?
ਹਾਂਜੀ, ਫੌਜੀ
ਮੇਰੇ ਤਾਂ ਪੰਜਵੇਂ ਛੇਵੇਂ ਤੁਹਾਡੇ ਫਾਦਰ ਸਾਹਿਬ ਆ।
ਸਾਨੂੰ 25 ਸਾਲ ਹੋ ਗਏ, 2001 ਤੇ ਆਏ ਵਪਾਰ ਕੀਤਾ ਹੋਊਗਾ 2001।
ਲਓ ਜੀ, ਹੁਣ ਤੇ ਮੋਲ ਦੇ ਫੌਜੀ ਵੀ ਆਪਣੇ ਕੋਲ ਆ ਗਏ ਆ। ਅੱਗੇ ਪਹਿਲੋਂ ਕੋਈ ਥਰੀਆ ਦੇ, ਖੈਰੇ ਦੇ, ਕੋਈ ਵਿਠਮਾ ਦੇ, ਕਈ ਫੌਜੀ ਹੁਣ ਤੇ ਮੋਲ ਦੇ ਵੀ ਆ ਗਏ।
ਹਾਂਜੀ।
ਹਾਂਜੀ।
ਬੋਲੋ ਜੀ।
ਇਹਦਾ ਮੁੱਲ ਤੇ 1.5 ਲੱਖ ਕਰਦੇ ਆ ਜੀ।
ਹਾਂਜੀ।
ਤੇ ਮਾਣ ਤਾਣ ਕਰ ਦਾਂਗੇ ਜਿੰਨਾ ਤੁਸੀਂ ਆਖੋ ਸੰਦੀਪ ਸਿੰਘ ਜੀ।
ਨਹੀਂ, ਮੈਂ ਨਹੀਂ ਕਹਿਣਾ ਕੁਛ, ਤੁਸੀਂ ਆਪੇ ਹੀ ਕਹਿਣਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਮੌਕੇ ਤੇ ਮਾਨਤਾਨ ਕਰ ਦਾਂਗੇ।
ਇੱਕੋ ਹੀ ਮੁੱਲ ਕਿ ਦੇਣਾ ਹੀ ਆ?
ਇੱਕੋ ਹੀ ਮੁੱਲ ਜੀ, ਜਿਹੜਾ ਇਹਦਾ ਲੈਣ ਦੇਣ ਵਾਲਾ 1.40 ਦੀ ਦੇ ਦਾਂਗੇ ਝੋਟੀ 1.40 ਦੀ ਦੇ
1.40 ਦੀ
1.40 ਦੀ ਦੇ ਦਾਂਗੇ।
ਦਾਂਗੇ।
ਕੋਈ ਵੀਰ ਲੈਣ ਵਾਲਾ ਕੋਈ ਮੌਕੇ ਤੇ ਕੋਈ ਖੁੱਲਾ ਖੁੱਲਾ ਮਾਨਤਾਨ ਵੀ ਕਰ ਦਾਂਗੇ, ਕੋਈ
ਹਾਂਜੀ, ਕੋਈ ਨਹੀਂ, ਆਪਾਂ ਨੂੰ
ਕਰ ਦੋਗੇ?
ਥੋੜਾ ਬੜਾ ਮਾਨਤਾਨ ਕਰ ਦਾਂਗੇ।
ਬਸ ਠੀਕ ਆ,
ਬਾਕੀ
ਆਪਾਂ ਨੂੰ ਭੈਣ ਭਰਾਵਾਂ ਨਾਲ ਮਿਲਣ ਵਰਤਣਾ ਦਾ ਜ਼ਿਆਦਾ ਨਫਾ ਨਹੀਂ, ਆਪਾਂ ਨੂੰ ਥੋੜਾ ਨਫਾ ਲੈਣਾ ਜੀ, ਭੈਣ ਭਰਾ ਮਿਲਣ ਵਰਤਣਾ ਆਪਣੇ ਨਾਲ ਜ਼ਿਆਦਾ।
ਬਿਲਕੁਲ। ਹਾਂ, ਥੋੜਾ ਨਫਾ ਲੈਣਾ ਬਸ। ਆ ਜਾਓ ਫਿਰ।
ਮੱਝਾਂ ਸਾਂਝ ਪਾਉਣੀ ਹੈ।
ਹਾਂਜੀ
ਤੇ ਬੂਰੀ ਫੌਜੀ ਸਾਹਿਬ ਇੱਧਰ ਲਈ ਆ?
ਹਾਂਜੀ, ਨਹੀਂ ਬੂਰੀ ਉਧਰ ਦੀ ਆ ਜੀ।
ਅੱਛਾ, ਇਹ ਵੀ ਉਧਰੋਂ ਆਈ ਆ।
ਹਾਂਜੀ, ਉਧਰੋਂ ਆਈ ਆ ਜੀ, ਨੀਲੀ ਬੂਰੀ ਆ।
ਲਓ ਜੀ ਵੇਖੋ ਤੇ
ਹਾਂਜੀ, ਇਹਦਾ 20 ਲੀਟਰ ਦਾ ਰਿਕਾਰਡ ਹੈ ਪਿਛਲੇ ਘਰ ਦਾ ਜੀ।
ਪਿਛਲੇ ਘਰ ਦਾ 20
ਅੱਛਾ
ਹਾਂਜੀ, 20 ਲੀਟਰ ਦੁੱਧ ਕੱਢਦੀ ਰਹੀ ਆ,
ਲੀਟਰ ਦਾ ਰਿਕਾਰਡ ਆ ਉਹਦਾ ਨਾ, ਪਿਛਲੇ ਘਰ ਦਾ, ਤੇ 20 ਲੀਟਰ ਦੁੱਧ ਦਊਗੀ।
20 ਲੀਟਰ ਦੁੱਧ ਦਊਗੀ।
ਵੇਖੋ ਜੀ, ਫੌਜੀ ਸਾਹਿਬ ਕਹਿੰਦੇ 20 ਲੀਟਰ ਦਾ ਰਿਕਾਰਡ ਆ ਪਿਛਲੇ ਘਰ ਦਾ, ਬਾਕੀ ਗੱਬਣ ਮੱਝ ਆ।
ਆਪ ਹੀ ਸੇਵਾ
ਇੱਕ ਕਲਰ ਬੂਰੀ ਹੁੰਦੀ ਆ, ਇਹ ਬੂਰੀ ਨੀਲੀ ਚ ਆਉਂਦੀ, ਜਿਹੜੀ ਰਵਾ ਜਿਹੜਾ ਉਹ ਨੀਲੀ ਬੂਰੀ ਨੀਲੀ ਦਾ ਵੀ।
ਹਾਂਜੀ ਹਾਂਜੀ, ਅੱਖਾਂ ਹੈਗੀਆਂ ਚਿੱਟੀਆਂ ਜੀ?
ਹਾਂਜੀ, ਨਹੀਂ ਅੱਖਾਂ ਬਿੱਲੀਆਂ ਵਾ, ਬਾਕੀ ਸਾਰੇ ਨਿਸ਼ਾਨ ਇਹਦੇ
ਨਹੀਂ, ਅੱਖਾਂ ਹੈਗੇ ਚਿੱਟੇ ਨਿਸ਼ਾਨ ਹੈਗੇ ਆ? ਅੱਖਾਂ ਬਿੱਲੀਆਂ ਕਿ ਨਹੀਂ?
ਹੈਗੇ, ਥੋੜੇ ਥੋੜੇ ਹੈਗੇ ਆ।
ਥੋੜੇ ਚਲੋ ਕੁਛ ਪਰਸੈਂਟ।
ਬਾਕੀ ਚੌਵੇਂ ਖੋਲ ਪੂਛ ਤੇ ਜਿਹੜੇ ਪਿਸ਼ਾਬ ਵਾਲੇ ਥਾਂ ਤੇ ਨਿਸ਼ਾਨ ਪੂਰਾ, ਨਿਸ਼ਾਨੀਆਂ ਸਾਰੀਆਂ ਹੈਗੀਆਂ ਜੀ।
ਹਾਂ, ਨਹੀਂ, ਨਿਸ਼ਾਨੀਆਂ ਸਾਰੀਆਂ ਹੈਗੀਆਂ। ਹੋਰ ਹਾਂ,
ਬਾਕੀ ਬਹੁਤ ਠੰਡੀ ਧੀਰੀ ਆ ਇਹ, ਜਿੱਥੇ ਮਰਜ਼ੀ ਇਹਨੂੰ ਏਦਾਂ ਛੱਡ ਦੋ, ਜਿੱਥੇ ਮਰਜ਼ੀ ਜੋ ਤੁਰੇ ਫਿਰੋ।
ਆ ਜਾਓ ਆ ਜਾਓ ਆ ਜਾਓ, ਮੂੰਹ ਮਾ ਦਿਖਾਓ ਕਰਾਂ ਦੀ।
ਲਓ ਜੀ, ਲਓ ਜਾ,
ਠੀਕ ਆ,
ਬਹੁਤ ਠੰਡੀ ਸੀ ਜੀ,
ਬਸ ਠੀਕ, ਚਲੋ ਲੈ ਕੇ ਚਲੋ। ਲਓ ਜੀ, ਬੜੀਆਂ ਪੰਜੇਬਾਂ 'ਚ ਠੋਕੇ ਤੁਸੀਂ ਆਤ ਕਰਾਈ ਵੀ, ਨਾਲੇ ਐ ਹਾਰ ਹੂਰ ਪਾਏ ਹੋਏ।
ਬਹੁਤ ਹੀ ਸ਼ਾਨਦਾਰ। ਇਹਨਾਂ ਲੇਵਾ ਵਾਲੀ ਮੱਝ ਦੁੱਧ ਬਹੁਤ ਦਊਗੀ, ਜੇ ਸੇਵਾ ਕੀਤੀ 20 ਤੋਂ ਪਲੱਸ ਵੀ ਕਰੂਗੀ ਦੁੱਧ।
ਹਾਂ, ਅੱਛਾ, ਵਾਹ ਜੀ ਵਾਹ।
ਹਾਂਜੀ, ਕੋਈ ਚੰਗੀ ਸੇਵਾ ਦੇ ਕਰੂਗੀ 20 ਤੋਂ ਪਲੱਸ ਵੀ ਕਰੂਗੀ।
ਬਾਕੀ ਮੈਂ ਵੇਖੋ ਜੀ, ਆਪ ਹੀ ਆਈਡੀਆ ਲਾ ਲਓ ਦੁੱਧ ਤੇ ਕਿੰਨਾ ਕਰਨਾ। ਲੇਵੇ ਪੱਖਰ ਬਸ ਹੱਥ ਕਰਾਈ ਪਈ ਹੈ। ਹਾਂਜੀ ਫੌਜੀ ਸਾਹਿਬ ਬੋਲੋ,
ਹਾਂਜੀ, ਇਹਦੇ ਵੇਖੋ ਜੀ, ਮੁੱਲ ਤਾਂ ਭਾਵੇਂ 1.75 ਲੱਖ ਕਰ ਲਓ, ਮੁੱਲ ਨਹੀਂ ਆਪਾਂ ਕਰਨਾ ਜੀ। ਆਪਾਂ ਭੈਣ ਭਰਾਵਾਂ ਨਾਲ ਮਿਲਣ ਵਰਤਣ ਵਾਲੀ ਗੱਲ ਕਰਨੀ ਆ ਜੀ, ਠੀਕ ਹੈ ਜੀ।
ਦੇਣੀ ਆ ਆਪਾਂ ਬਿਲਕੁਲ ਪੁੱਛ ਕੇ।
ਹਾਂਜੀ, ਮੁੱਲ ਇਹਦਾ 1.30 ਕਰਦੇ ਆ ਜੀ, ਇਹ ਸਵਾ ਦੀ ਝੋਟੀ ਦੇ ਦਾਂਗੇ ਜੀ, ਸਵਾ
ਹਾਂਜੀ ਹਾਂਜੀ, ਕਿੰਨੇ ਦੀ?
ਸਵਾ ਲੱਖ,
ਸਵਾ ਲੱਖ ਦੀ ਦੇ ਦਾਂਗੇ, 1.25 ਦੀ ਜੀ,
1.25 ਲੱਖ ਦੀ
ਸਵਾ ਲੱਖ ਦੀ। ਹਾਂਜੀ
1.25 ਦੀ ਜਾਣ ਦਿਓ ਜੀ। ਬਾਕੀ ਮਾਨਤਾਨ ਭੈਣ ਭਰਾ ਦਾ ਮੌਕੇ ਤੇ ਹੋਰ ਵੀ ਕਰ ਦਾਂਗੇ,
ਕਰ ਦੋ ਮੌਕੇ। ਲੋਕੋ ਜੀ,
ਹਾਂਜੀ,
ਮੌਕੇ ਤੇ ਕਰ ਦਾਂਗੇ, ਮਾਨਤਾਨ ਜ਼ਰੂਰ ਕਰਾਂਗੇ।
ਮਾਨ ਤਾਂ ਫੌਜੀ ਸਾਹਿਬ ਜ਼ਰੂਰ ਕਰਨਗੇ। ਬਸ ਠੀਕ ਆ, ਆ ਜਾਓ ਫੌਜੀ ਸਾਹਿਬ ਨੂੰ।
ਹਾਂਜੀ,
ਲੋ ਖਰੀਦੋ ਮਈਆਂ ਚੰਗੇ ਰਿਕਾਰਡ ਵਾਲੀਆਂ। ਇਹ ਗੱਭਣਾ
ਇਹ ਗੱਭਣ ਜੀ
ਇਹ ਵੀ ਗੱਭਣ
ਉਹਦਾ ਝੋਟੀ ਦਾ ਵੀ ਬੜੀ ਸੋਹਣੀ ਆ।
ਬਹੁਤ ਸੋਹਣੀ ਜੀ, ਜੈਡ ਬਲੈਕ ਹੈ ਵੀ ਬਿਲਕੁਲ ਉਧਰੋਂ ਹੀ ਆ ਝੋਟੀ ਸਭ ਚੋਂ ਆਈ ਆ, ਬਿਲਕੁਲ ਜੈਡ ਬਲੈਕ ਹੈ,
ਬਹੁਤ ਵਧੀਆ ਜੀ।
ਲੋ ਜੀ, ਇਹ ਵੀ ਦੇਖੋ, ਤੋਰੋ ਕਰਾਂ ਦੇ।
ਕਮਾਲ ਦੀ ਚੀਜ਼ ਦੀ ਝੋਟੀ।
ਲਓ ਜੀ ਵੇਖੋ, ਐ ਰਾਜੀ ਬਾਜੀ ਜੈਡ ਬਲੈਕ, ਪੂਛ ਕੇ ਚਿੱਟ ਵੀ ਹੈ ਨਹੀਂ।
ਹਾਂਜੀ,
ਛਾਂਟ ਛਾਂਟ ਕੇ ਲੈ ਕੇ ਆਂਦੇ ਫੌਜੀ ਸਾਹਿਬ ਨੇ, ਪੂਛ ਨਹੀਂ ਚਿੱਟੀ ਲੈਣੀ।
ਹਾਂਜੀ ਜੀ, ਦਾਣਾ ਛਾਂਟ ਕੇ ਲਈਦਾ ਜੀ।
ਤੁਸੀਂ ਨਾਲ ਜਾਂਦੇ ਜੀ?
ਦਾਣਾ ਲਈਏ ਭਾਵੇਂ ਇੱਕ ਅੱਧਾ ਲਈਏ, ਲਈਦਾ ਚੋਟੀ ਦਾ।
ਲਈਦਾ ਝੋਟੀ ਦਾ, ਵਾਹ।
ਕੋਈ ਮੈਂਹ ਮਾੜੀ ਨਹੀਂ ਦਊਗੀ, ਗਰੰਟੀ ਹੋਊਗੀ ਕਿਸੇ ਚੀਜ਼ ਦੀ।
ਹਾਂ ਹਾਂ, ਬਿਲਕੁਲ ਬਿਲਕੁਲ, ਬਾਕੀ ਗੱਲ ਸਹੀ ਹੈ।
ਦਾਣਾ ਲਈਦਾ ਵਧੀਆ, ਲਈਦਾ ਵਧੀਆ ਤੇ ਆਪਾਂ ਸ਼ੌਕੀਨ
ਲਓ ਜੀ, ਬਾਕੀ ਗੱਲ ਸਹੀ, ਬਾਈ ਨੇ ਕਹਿੰਦਾ ਦਾਣਾ ਛਾਣ ਕੇ ਲੈਣਾ, ਪਰ ਲੈਣਾ ਸਿਰੇ ਦਾ।
ਹਾਂਜੀ, ਲੈਣਾ ਸਿਰੇ ਦਾ, ਭਾਵੇਂ ਇੱਕ ਅੱਧਾ ਘੱਟ ਲਈਏ, ਲੈਣਾ ਛਾਂਟ।
ਸਿਰੇ, ਠੀਕ ਆ। ਇੱਕ ਅੱਧਾ ਘੱਟ ਲੈ ਲਈਏ, ਪਰ ਲੈਣਾ ਚੋਟੀ ਦਾ ਦਾਣਾ।
ਹਜੇ ਇੱਕ ਹਫ਼ਤਾ ਖੜੂਗੀ ਝੋਟੀ।
ਤੇ ਬੜਾ ਰਿਕਾਰਡ ਬਣਾਊ ਦੁੱਧ ਦਾ ਫਿਰ ਜੀ।
ਮੈਂ ਕਿਹਾ ਦੁੱਧ ਦਾ ਇਹ ਵੀ ਪਿਛਲੇ ਘਾਟਿਆਂ ਦੇ 20 ਲੀਟਰ, ਅਸੀਂ 18 ਲੀਟਰ ਤੇ ਮੰਨ ਕੇ ਚੱਲਦੇ ਹਾਂ ਤੇ 18 ਲੀਟਰ ਤੇ ਚਵਾਊਗੀ।
ਤੁਸੀਂ ਦੇ ਦੋਗੇ ਸਾਡੇ ਗਰੰਟੀ?
ਹਾਂਜੀ, ਪੱਕੀ।
ਪੱਕੀ ਗੱਲ ਆ? ਲਓ ਜੀ, ਇਹ ਦੇ ਬਾਈਆਂ ਗਰੰਟੀ 18 ਲੀਟਰ ਦੀਆਂ, ਇਹ ਕਰਨਗੇ ਪੂਰੇ।
ਆਜਾ ਆਜਾ ਆਜਾ।
ਚਲੋ ਆਹ ਦੇਖੋ, ਇਹ ਰਿਕਾਰਡ ਬਣਾਉਣਗੇ ਚੱਲਣ ਦੇ ਕਰਾਂ ਦੇ। ਇਹ ਫੌਜੀ ਸਾਹਿਬ ਗੱਲ ਆ, ਮਈਆਂ ਵੇਖ ਕੇ ਮਨ ਖੁਸ਼ ਹੋ ਗਿਆ ਤੁਹਾਡੇ ਦਾ।
ਚਲੋ ਜੀ, ਮਹਾਰਾਜ ਕਿਰਪਾ ਨਾਲ ਚੰਗਾ ਲੱਗੇ ਤੇ ਚੰਗਾ ਲੱਗੇ ਫਿਰ ਵੀ।
ਬਾਕੀ ਰੇਟ ਵੀ ਚਲੋ, ਰੇਟ ਵੀ ਵੇਖੋ, ਰੇਟ ਦਾ ਕਹਾਂ ਭੈਣ ਭਰਾ ਕਹਿਣਾ, ਬਾਕੀ ਰੇਟ ਨਸਲ ਹਿਸਾਬ ਨਾਲ ਰੇਟ ਸੁਣ ਠੀਕ ਵੀ ਆ।
ਹਾਂਜੀ, ਰੇਟ ਚਲੋ ਹੁਣ ਮਾਲ ਸਾਰਾ। ਹਾਂਜੀ ਹਾਂਜੀ, ਬਿਲਕੁਲ ਵਾਜਬ ਆਪਾਂ ਰੇਟ ਵਾਜਬ ਲਈਦੀਆਂ, ਨਗਦ ਕੈਸ਼ ਮਈਆਂ ਲਈਦੀਆਂ ਵਾ ਤੇ ਵਾਜਬ ਰੇਟ ਨਾਲ ਦੇਣੇ।
ਹਾਂ ਹਾਂਜੀ, ਬਸ ਜੀ, ਬਸ ਬਸ,
ਕਮਾਈ ਆਪਾਂ ਨੂੰ ਥੋੜੀ ਹੋ ਜੇ, ਭੈਣ ਭਰਾਵਾਂ ਦਾ ਮੇਲ ਚਾਹੀਦਾ ਜੀ ਆਪਾਂ ਨੂੰ।
ਬਿਲਕੁਲ ਬਿਲਕੁਲ ਜੀ,
ਆਪਾਂ ਪਿਆਰ ਹੀ ਪਾਉਣਾ ਵਾ ਜੀ ਬਸ,
ਹਾਂਜੀ ਹਾਂਜੀ
ਪਿਆਰ ਹੀ ਪਿਆਰ ਹੀ ਕਰਨਾ ਉਹਨੇ।
ਪਿਆਰ ਹੀ ਪਾਉਣਾ, ਕਮਾਈ ਭਾਵੇਂ ਸਾਨੂੰ ਘੱਟ ਹੋ ਜੇ,
ਹਾਂਜੀ, ਪਿਆਰ ਬਸ। ਹਾਂਜੀ ਹਾਂਜੀ,
ਠੀਕ ਆ, ਹਾਂਜੀ
ਕਮਾਈ ਨਹੀਂ।
ਇਹਦਾ ਮੁੱਲ ਤੇ 1.45 ਕਰਦੇ ਆ ਜੀ, ਤੇ ਬਾਕੀ ਮਾਣ ਤਾਣ ਜਿੰਨਾ ਆਖੋ ਤੁਸੀਂ ਕਰ ਦਾਂਗੇ, ਕੋਈ ਗੱਲ ਨਹੀਂ ਜੀ।
ਹਾਂਜੀ। ਮੈਂ ਨਹੀਂ ਕਹਿਣਾ, ਤੁਸੀਂ ਆਪੇ ਹੀ ਕਰਨਾ।
ਹਾਂਜੀ, ਕੋਈ ਗੱਲ ਨਹੀਂ, 1.35 ਦੀ ਦੇ ਦਾਂਗੇ ਜੀ, 1.35 ਦੀ।
ਦੱਸੋ। 1.35 ਦੀ ਹੋਰ ਹੋ ਜਾਊਗਾ ਮਾਨਤਾਨ, ਮੌਕੇ ਤੇ ਕਰ ਦੋਗੇ।
ਬਾਕੀ ਚਲੋ ਮੌਕੇ ਦੇ ਉੱਤੇ ਛੋਟ ਕਰ ਸਕਦੇ, ਬਾਕੀ ਇਹਦਾ ਪੱਕਾ ਮੁੱਲ ਹੈ ਜੀ।
ਆ ਜਾਓ ਆ ਜਾਓ, ਲਾਸਟ ਪੀਸ ਵੇਖੀਏ ਕਰਾਂ ਦੀ। ਇਹ ਵੀ ਉਧਰੋਂ ਹੀ ਆ,
ਆ ਵੀ ਉਧਰ ਦੀ।
ਇਹ ਵੀ ਉਧਰ ਆ, ਬਾਕੀ ਥੋੜੀ ਛੋਟੀ ਆ ਝੋਟੀ ਦਾ ਇਹ ਵੀ
ਇਹ ਵੀ ਉਧਰੋਂ। ਵੇਖੋ ਜੀ, ਵੇਖੋ ਆ ਪੰਜੇਬਾਂ ਪਾਈਆਂ, ਝੋਲੀ ਟੱਪਦੀ ਘੋੜੇ ਵਾਂਗੂ, ਧਿਆਨ ਨਾਲ।
ਡਰਦੀ ਡਰਦੀ।
ਬਸ ਠੀਕ ਆ।
ਇਹ ਵੀ ਜੀ ਪੂਰਾ ਐ ਚੱਡਾ ਪਛਾਣ ਨੂੰ ਕੱਦੂ ਚੂਕ ਨੂੰ ਲਾਉ ਥੋੜਾ ਪਿੱਛੇ ਐ ਰਿਕਾਰਡ ਬੰਨੂਗੀ ਇੱਕ ਵਾਰੀ।
ਹਾਂ ਹਾਂ ਹਾਂ, ਆਣ ਦੋ। ਥਾਣ ਬੜਾ ਵਧੀਆ ਲੱਗਣਾ ਜ਼ਬਰ।
ਥਣ ਬਹੁਤ ਵਧੀਆ, ਹਜੇ ਬਹੁਤ ਢਿੱਲਾਂ ਢੁੱਲਾਂ ਬਹੁਤ ਕੱਢਣੀਆਂ ਝੋਟੀਆਂ।
ਬਸ ਠੀਕ ਆ,
ਬਸ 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 ਬਸ।
ਬੰਦ ਹੋ ਜੀ, ਬੰਦ ਹੋ, ਬੰਦ ਹੋ। ਫੌਜੀ ਸਾਹਿਬ, ਲਾਸਟ ਪੀਸ ਹੀ ਆ ਹੁਣ, ਐਂਡ ਵਾਲਾ ਪੀਸ।
ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਜਿੱਦਾਂ ਆਖੋ ਸੰਦੀਪ ਸਿੰਘ ਜੀ ਕਰੀ ਗੱਲ ਹੈ ਜੀ।
ਹਾਂਜੀ
ਹਾਂਜੀ, ਥੋੜੀ ਡਰਦੀ ਆ ਝਾਂਜਰਾਂ ਦੀ। ਹਾਂਜੀ, ਇਹਦਾ ਮੁੱਲ ਤੇ 1.10 ਕਰਦੇ ਆ ਜੀ,
ਚਲੋ ਐਵੇਂ
ਹਾਂਜੀ
ਤੇ ਬਾਕੀ ਮਾਣ ਤਾਣ ਕਰ ਦਾਂਗੇ ਭੈਣ ਭਰਾ ਦਾ, ਲੱਖ ਦੀ ਪੂਰੇ ਦੀ ਦੇ ਦਾਂਗੇ ਜੀ।
ਹਾਂਜੀ,
ਲੱਖ ਦੀ ਪੂਰੇ ਦੀ ਦੇ ਦਾਂਗੇ ਜੀ।
ਲੱਖ ਦੀ ਪੂਰੇ ਦੀ, ਹੋਰ ਜਾਣ ਦੋ।
ਹਾਂਜੀ ਹਾਂਜੀ, ਲੱਖ ਆ, ਕੋਈ ਨਹੀਂ, ਹੋਰ ਹਜ਼ਾਰ ਛੋਟ ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਪੂਰਾ ਮਾਨਤਾਨ ਪੂਰਾ ਵਧੀਆ। ਨਹੀਂ ਤੇ ਇਹੋ ਜੀ ਮੈਂ ਇਹੋ ਜਿਹੀ ਜਿਹੜੀ ਝੋਟੀ ਆ ਨਾ,
ਹਾਂਜੀ, ਕੋਈ ਗੱਲ ਨਹੀਂ ਆਪਾਂ ਨੂੰ।
ਹਾਂਜੀ,
ਇਹ ਬਾਹੀ ਦਾਣਾ ਨਗਦ ਕੈਸ਼ ਲਈਦਾ ਵਾ, ਨਹੀਂ ਤੇ ਇਹੋ ਜਿਹੀ ਝੋਟੀ ਜਿਹੜੀ ਹੈ 1.25 ਲੱਖ ਨੂੰ ਬਾਹਰੋਂ ਆਉਂਦੀ ਆ।
ਅੱਛਾ
ਆਪਾਂ ਲੱਖ ਦੀ ਝੋਟੀ ਦੇ ਦਾਂਗੇ, ਲੱਖ ਦੇ ਵਿੱਚੋਂ ਵੀ ਮਾਨਤਾਨ ਜਿਹੜਾ ਹੋਊਗਾ ਥੋੜਾ ਬਹੁਤਾ ਕਰ ਦਾਂਗੇ।
ਚਲੋ ਫੌਜੀ ਸਾਹਿਬ ਆਪਣੇ ਲੜਕੇ ਨਹੀਂ, ਠੀਕ ਹੈ ਬਾਈ।
ਕਾਕਾ ਜੀ, ਆਪਣੇ ਕਾਕਾ। ਕੋਈ ਕਾਕਾ ਪਾਸੇ।
ਕੋਈ ਗੱਲ ਨਹੀਂ।
ਇੱਕ ਪੁੱਤਰ, ਇੱਕ
ਆ ਚਲੋ। ਤੇ ਫੌਜੀ ਸਾਹਿਬ, ਜਦੋਂ ਤੁਸੀਂ ਉੱਥੋਂ ਆਪਣਾ ਫੌਜ ਤੋਂ ਆਏ ਆ ਤੇ ਫਿਰ ਤੁਸੀਂ ਇਹ ਕਿਵੇਂ ਸੋਚਿਆ ਕਿ ਵਪਾਰ ਹੀ ਕਰਨਾ?
ਇਹ ਸਾਡਾ ਪਹਿਲਾਂ ਜਿਹੜਾ ਫਾਦਰ ਸੀ, ਉਹ ਵੀ ਥੋੜਾ ਥੋੜਾ ਕਰਦਾ ਹੁੰਦਾ ਸੀ ਜੀ।
ਅੱਛਾ।
ਥੋੜਾ ਥੋੜਾ ਕਰਦਾ ਸੀ।
ਮਤਲਬ ਖੂਨ ਵਿੱਚ ਹੀ ਆ।
ਹਾਂਜੀ, ਖੂਨ ਦੇ ਵਿੱਚ ਹੀ, ਕਿ ਪਹਿਲਾਂ ਉਹ ਵੀ ਕਰਦਾ ਰਿਹਾ ਥੋੜਾ ਥੋੜਾ। ਉਦੋਂ ਬਾਅਦ ਸੋਲੇ ਭਾ ਸੋਲੇ ਪੱਧਰਾ ਮਾਲ ਮਲਾ ਜਾਂਦਾ ਸੀ।
ਹਾਂਜੀ।
ਭਾਅ ਨਾਲ। ਹੁਣ ਤੇ ਤੁਹਾਨੂੰ ਪਤਾ ਮੈਂਹ ਲੱਭਦੀ ਨਹੀਂ।
ਫੌਜੀ ਸਾਹਿਬ, ਇੱਕ ਗੱਲ ਆ।
ਚੰਗੀ ਮੈਂਹ ਆ ਜਿਹੜਾ ਦੂਰ ਨੇੜੋਂ ਜਾ ਕੇ ਲਿਆਉਣੀ ਪੈਂਦੀ, ਲਾਗੋਂ ਤਾਂ ਮਾਲ ਇਹੋ ਜਿਹਾ ਨਹੀਂ ਮਿਲਦਾ ਜੀ।
ਬਾਕੀ ਤੁਸੀਂ ਭਲਾ ਗੁੱਸਾ ਹੀ ਕਰੋ, ਆਪਣੇ ਚੈਨਲ ਦੇ ਮੇਰੇ ਸਾਹ ਕੋਈ ਛੇਵੇਂ ਸੱਤਵੇਂ ਫੌਜੀ ਆ ਗਏ ਆ।
ਹਾਂਜੀ।
ਵਪਾਰੀ।
ਹਾਂਜੀ, ਹਾਂਜੀ।
ਸਹੀ ਗੱਲ ਆ।
ਹਾਂਜੀ।
ਤੇ ਇੱਧਰ ਸਾਰੇ ਜਿੰਨੇ ਵੀ ਆ ਨਾ, ਸ੍ਰੀ ਵਾਲੇ, ਖੈੜੇ ਵਾਲੇ ਜਾਂ ਇੱਕ ਵਿਠਮ ਵਾਲੇ ਫੌਜੀ ਸਾਡੇ ਬੜੇ ਮਸ਼ਹੂਰ ਸੀ।
ਹਾਂਜੀ। ਹਾਂਜੀ, ਹਾਂਜੀ।
ਚਲੋ ਉਹ ਤਾਂ ਹੁਣ ਬੰਦ ਕਰ ਗਏ ਆ।
ਮਹਾਰਾਜ ਦੀ ਬੜੀ ਕਿਰਪਾ ਤੁਹਾਡੇ ਪੈਰਾਂ ਪਿੱਛੇ ਜੀ।
ਹਾਂਜੀ, ਨਹੀਂ, ਚਲੋ ਮਹਾਰਾਜ ਪੈਰਾਂ ਪਿੱਛੇ।
ਬਹੁਤ ਕੁਝ ਦਿੱਤਾ।
ਬਸ ਜੀ।
ਇੰਨਾ ਕੁ ਪਰਮੇਸ਼ਰ ਨੇ ਦਿੱਤਾ, ਝੂਠ ਬੋਲ ਕੇ ਪੈਸਾ ਨਹੀਂ ਲੈਣਾ।
ਬਿਲਕੁਲ।
ਹੱਕ ਦੀ ਕਮਾਈ ਲੈਣੀ ਆ, ਹੱਕ ਦੀ ਕਮਾਈ ਫਲਦੀ ਆ ਜੀ।
ਠੀਕ ਆ।
ਹਾਂਜੀ, ਦੋ ਨੰਬਰ ਦਾ ਪੈਸਾ ਨਹੀਂ ਲੈਣਾ।
ਚਲੋ, ਬਾਕੀ ਠੀਕ ਹੈ ਜੀ, ਮਾਲ ਤੁਹਾਡਾ ਸੋਹਣਾ, ਬਾਕੀ ਜਿਹੜਾ ਵੀ ਕੋਈ ਆਵੇ ਇੱਥੇ ਆਦਾ ਭਾਈ ਤਸੱਲੀ ਨਾਲ ਲੈ, ਹਨਾ ਜੀ?
ਨਹੀਂ, ਕੋਈ ਗੱਲ ਨਹੀਂ, ਹਾਂਜੀ।
ਠੀਕ ਆ। ਕੋਈ ਸਰ, ਨੰਬਰ ਬੋਲੋ ਆਪਣਾ।
98147 18792।
ਠੀਕ ਆ।
ਹਾਂਜੀ।
ਪਿੰਡ ਆਪਣਾ ਤਿੰਮੋ ਵਾਲਾ, ਜ਼ਿਲ੍ਹਾ ਅੰਮ੍ਰਿਤਸਰ।
ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਠੀਕ ਹੈ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।